ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜ ਬਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਇੱਕ ਬਈ ਜਮਾਂ ਸੂਣ ਦੀਆਂ ਤਿਆਰੀਆਂ 'ਚ, ਇੱਕ ਬਈ ਕੋਲੇ ਤੋਕੜ ਗੱਭਣ ਵੈੜ ਆ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਹੀ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਹੂੰ ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੇ ਡਾਕਟਰ ਸਾਹਿਬ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜਾਓ ਵੀਰੇ ਪੰਜ ਛੇ ਦਿਨ ਹਜੇ।
ਪੰਜ ਤੋਂ ਛੇ ਦਿਨ। ਢਿੱਲ ਦੇਖੋ, ਢਿੱਲ ਬਹੁਤ ਪਈ ਆ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਾਂ, ਚੰਗੀ, ਜ਼ਿਆਦਾ ਚੰਗੇ ਦੁੱਧ ਵਾਲੀ ਆ।
ਕਿੰਨਾ ਰਿਕਾਰਡ ਆ ਦੁੱਧ ਦਾ ਬਾਈ?
ਇਹ ਵੀਰੇ ਤੇਤੀ ਚੌਂਤੀ ਕਿਲੋ ਦੁੱਧ ਦਿੱਤਾ ਨੇ ਪਹਿਲਾਂ ਨੇ।
ਤੇਤੀ ਤੋਂ ਚੌਂਤੀ ਲੀਟਰ ਦਾ ਰਿਕਾਰਡ ਆ, ਖੁੱਲ੍ਹਾ ਡੁੱਲਾ ਬਾਈ ਨੇ ਦੱਸਿਆ ਰਿਕਾਰਡ ਆ। ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਆ, ਫੁੱਲ ਬਰੀਡ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਕੱਲੀ ਕੱਚੀ ਕੱਚੀ ਆ। ਲੇਵਾ ਦੇਖੋ, ਲੇਵੇ ਦੀ ਤਿਆਰੀ ਚੈੱਕ ਕਰੋ ਤੇ ਨੇੜੇ ਜਾ ਕੇ ਕਰਮ ਵਾਲੀ ਨੇ ਲੇਵਾ ਜਿਹੜਾ ਪੂਰਾ ਐ ਪੰਡ ਵਾਲਾ ਪੂਰਾ ਭਰ ਕੇ ਲੇਵਾ, ਸਾਰੀਆਂ ਢਿੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਬਰੀਡ ਚੰਗੀ ਆ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ, ਫੁੱਲ ਬਰੀਕੀਆਂ ਚ ਦੁੱਧ ਵਾਲਾ ਪੀਸ ਆ ਜਮਾ। ਤੋਰਾ ਦੇਖੋ, ਤੋਰਾ ਵੀ ਚੰਗਾ ਕਰਮ ਵਾਲੀ ਦਾ, ਕੱਲੀ ਕੱਚੀ ਕੱਚੀ ਆ। ਬਾਕੀ ਥਣ ਬਹੁਤ ਚੰਗਾ ਲੱਗਿਆ, ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਇੱਕ ਨੰਬਰ ਥਣ ਆ ਬਾਈ। ਨੇੜੇ ਤੋਂ ਚੈੱਕ ਜ਼ਰੂਰ ਕਰਵਾਵਾਂਗੇ। ਨਾੜਾ ਨੂੜਾ ਲੇਵੇ ਤੇ ਕਰਮ ਵਾਲੀ ਦੇ ਫੁੱਲ, ਲੰਮੀ ਲੰਮੀ ਚੈੱਕ ਕਰੋ ਬਾਈ, ਕਿਆ ਬਾਤ ਆ, ਬਰੀਡ ਬਹੁਤ ਆ ਕਿ ਨਹੀਂ ਬਾਈ ਗੱਗੂ? ਤੇ ਲੇਵਾ ਦੇਖੋ, ਲੇਵਾ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਲੈਣੇ ਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਦੀ ਬਹੁਤ ਚੰਗੀ ਨਿਕਲੂ ਹਨਾ।
ਇੱਕ ਨੰਬਰ ਆ ਵੀਰੇ ਥੱਲੇ।
ਤੇ ਮੁੱਲ ਕੀ ਇਹਦਾ ਫਿਰ ਕੱਚੀ ਦਾ?
ਮੁੱਲ ਦਾ ਇੱਕ ਤੀਹ ਵੀਰੇ, ਬਸ ਮੌਕੇ ਤੇ ਮਾੜਾ ਮੋਟਾ ਹੀ ਹੋਊਗਾ ਵੀਰੇ।
ਮਾਨਤਾਨ ਹੋ ਜੂ? ਠੀਕ ਆ ਬਾਈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੁੱਲ ਬਰੀਡ ਆ, ਸਹੀ ਆ ਬਾਈ, ਛੋਟੀ ਮੰਨ ਕੇ ਨਾ ਆਇਓ, ਫੁੱਲ ਵੱਡੀ ਆ ਬਾਈ, ਫੁੱਲ ਕੱਦ ਪੱਧਰ ਪੁੱਧਰ, ਚੌੜੀ ਚੂੜੀ ਕਰਮ ਵਾਲੀ ਫੁੱਲ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ।
ਬਾਕੀ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਆਵੇ ਕੋਈ।
ਲੇਵੇ ਦੀ ਜਿਹੜੀ ਤਿਆਰੀ ਆ ਬਾਈ ਬਹੁਤ ਆ ਗਈ, ਬਹੁਤ ਸੋਹਣਾ ਆਰਡਰ ਤਿਆਰ ਕਰੂ। ਹਜੇ ਬਾਈ ਨੇ ਦੱਸਿਆ ਦਿਨ ਪਏ ਆ ਇਹਦੇ, ਹਫ਼ਤਾ ਕੱਢ ਜੂ ਆਰਾਮ ਨਾਲ ਬਾਈ।
ਹਜੇ ਹਫਤਾ ਕੱਢ ਜੂ।
ਫੇਸ ਦੇਖੋ, ਤੋਰਾ ਤੂਰਾ ਇੱਕ ਨੰਬਰ ਆ ਬਾਈ, ਫੁੱਲ ਬਰੀਡ ਆ, ਫਾਰਮ ਵਾਲੀ ਵੈੜ ਆ, ਮੁੱਲ ਜਾਇਜ਼ ਆ ਵੈੜ ਦੇ ਹਿਸਾਬ ਨਾਲ। ਬਾਕੀ ਥਣ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ। ਠੰਡੀ ਠੁੰਡੀ ਦਾ ਫੁੱਲ ਆ ਹਨਾ ਬਾਈ?
ਇੱਕ ਨੰਬਰ ਵੀਰੇ।
ਠੀਕ।
ਲੈ ਬਾਈ, ਥਣ ਦਾ ਸਾਈਜ਼ ਚੈੱਕ ਕਰੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਚੂਈ ਦੀ ਕਰਮ ਵਾਲੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਦਾ ਥਣ ਲੱਗਿਆ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਹਾਂਜੀ, ਇਹ ਦੂਜਾ ਸੂਆ ਵੀਰੇ।
ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਲੈ ਜੂ ਵੀਰੇ ਪੰਦਰਾਂ ਤੋਂ ਵੀਹ ਦਿਨ ਵੈੜ।
ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ, ਫੁੱਲ ਕੱਦ, ਫੁੱਲ ਬਰੀਡ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਰੀਰ ਦੇ ਢਾਂਚੇ ਤੇ ਬਰੀਡ ਤੋਂ ਜੱਜਮੈਂਟ ਲਾਇਓ, ਦੁੱਧ ਵਾਕਈ ਚੰਗਾ ਪਾ ਦੂ ਬਈ। ਫੇਸ ਦਿਖਾਉਂਦੇ ਆ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਲੈ ਬੋਦੀ ਬਾਦੀ ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਬਰੀਕੀ 'ਚ ਬਹੁਤ ਆ ਵੈੜ ਕਿ ਨਹੀਂ ਭਰਾ? ਤੇ ਤੋਰਾ ਦੇਖੋ, ਤੋਰਾ ਇੱਕ ਨੰਬਰ, ਫੁੱਲ ਕੱਦ, ਫੁੱਲ ਪਲੀ ਵੀ। ਢਿੱਲਾਂ ਦੇਖੋ, ਲੈ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਇਹਦਾ ਕੀ ਮੁੱਲ ਆ ਵੀਰੇ? ਜਾਇਜ਼ ਆ।
ਇਹਦਾ ਆਪਾਂ ਕੱਚੀ ਦੇ ਹਿਸਾਬ ਨਾਲ ਬਸ ਆਪਾਂ ਅੱਸੀ ਹਜ਼ਾਰ ਦੀ ਵੈੜ ਦੇ ਦਾਂਗੇ ਵੀਰੇ।
ਠੀਕ ਆ ਬਾਈ, ਕੱਚੀ ਦੇ ਹਿਸਾਬ ਨਾਲ ਜਮਾਂ ਜਾਇਜ਼ ਮੁੱਲ ਆ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਮੁੱਲ ਜਾਇਜ਼ ਆ, ਪਲੀ ਵੀ ਫੁੱਲ ਆ, ਫੁੱਲ ਬਰੀਡ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਬਾ ਕੱਚੀ ਦਾ ਭਾਅ ਵੀਰੇ, ਨਹੀਂ ਤਾਂ ਲੱਖੋਂ ਬਾਹਰ ਵਾਲੇ ਸੌਦਾ।
ਹਾਂ, ਉਦੋਂ ਨੂੰ ਆਰਡਰ ਹੈ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਢਿੱਲਾਂ ਬਹੁਤ ਖੋਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਥਣ ਦਾ ਸਾਈਜ਼ ਚੈੱਕ ਕਰੋ ਬਾਈ, ਕਿਆ ਬਾਤ ਆ ਬਾਈ। ਕੱਦ ਬਹੁਤ ਆ ਹਨਾ, ਫੁੱਲ ਪਲੀ ਵੀ, ਚੌੜੀ ਚੂੜੀ ਬਹੁਤ ਆ, ਫੁੱਲ ਵੱਡੀਆਂ ਵੜਾਂ ਨੇ ਬਾਈ ਦੀ ਗੱਲ ਸਹੀ ਹੈ।
ਕੱਦ ਵੱਡੀਆਂ ਵੱਡੀਆਂ ਬਣਾ ਪੂਰੀਆਂ ਵੀਰੇ।
ਅੱਗੇ ਵੀਰੇ ਤਿੰਨ ਨੰਬਰ ਜਰਸੀ, ਕਿਹੜਾ ਸੂਆ ਵੀਰੇ?
ਹਾਂ ਵੀਰੇ, ਜਰਸੀ ਆ। ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਇਹ?
ਵੀਰੇ ਕੱਢ ਜੂ ਅੱਠ ਦਸ ਦਿਨ ਹਜੇ।
ਅੱਠ ਤੋਂ ਦਸ ਦਿਨ ਲੈਂਦੀ ਆ।
ਹਾਂ
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਵੀਰੇ ਨੇ ਇੱਕੀ ਬਾਈ ਕਿਲੋ ਤੋਂ ਪਹਿਲਾਂ ਨੇ ਦਿੱਤਾ
ਇੱਕੀ ਬਾਈ ਲੀਟਰ ਦੁੱਧ ਜਿਹੜਾ ਪਲੂਨ ਨੇ ਦਿੱਤਾ ਬਾਈ।
ਵੀਰੇ, ਨਾਲ ਫਾਰਮ ਚੋਂ ਬੈੜ ਲੈਤੀ ਆਪਾਂ ਹੈ।
ਠੀਕ ਆ ਬਾਈ, ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗਿਆ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ, ਬਰੀਡ ਫੁੱਲ ਆ ਬਈ। ਤੇ ਫੇਸ ਦੀ ਬਿਊਟੀ ਚੈੱਕ ਕਰੋ, ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਹੋਣਾ ਬੈਡ ਦੇ ਵਿੱਚ ਫੁੱਲ ਆ, ਮੁੱਠੀ ਵਾਲਾ ਥਣ, ਹੱਥੀ ਚੋਲਾ ਮਸ਼ੀਨਾਂ ਚੋਲਾ ਇੱਕ ਬਰਾਬਰ ਆ ਬਈ। ਬਰੀਡ ਚੈੱਕ ਕਰੋ ਬਈ, ਬਰੀਡ ਫੁੱਲ ਆ ਤੇ ਉੱਤੋਂ ਵੀ ਪੱਧਰ ਪੁੱਧਰ ਤੇ ਫੁੱਲ ਰਾਜੀ, ਫੁੱਲ ਪਲੀ ਵੀ ਵੜ ਆ ਬਾਈ। ਇਹਦਾ ਕੀ ਮੁੱਲ ਆ ਵੀਰੇ ਕੱਚੀ ਦਾ?
ਅੱਸੀ ਹਜ਼ਾਰ ਦੀ ਬੈੜ ਵੀਰੇ।
ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਕੱਚੀ ਕੱਚੀ ਦਾ ਮੁੱਲ ਆ। ਵੈੜ ਬਹੁਤ ਚੰਗੀ ਆ, ਫੁੱਲ ਪਲੀ ਵੀ ਆ। ਤੋਰਾ ਦੇਖੋ, ਢਿੱਲਾਂ ਦੇਖੋ, ਸਾਰੀਆਂ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਈ। ਮੁੱਲ ਵੈੜ ਦੇ ਹਿਸਾਬ ਨਾਲ ਜਾਇਜ਼ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਦੇਖੋ, ਥਣ ਲੈ ਬਰੀਕੀ ਚ ਫੁੱਲ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੇ ਨੇ ਬਈ। ਕੱਦ ਬਹੁਤ ਆ ਯਾਰ ਹਨਾ, ਜਰਸੀ ਦਾ ਆਮ ਕੱਦ ਏਡਾ ਹੁੰਦਾ ਨਹੀਂ, ਐਚ ਐਫ ਜਿੱਡਾ ਕੱਦ ਆ ਬਈ, ਫੁੱਲ ਬਰੀਡ, ਫੁੱਲ ਕੱਦ।
ਹਾਂ ਕਾ ਵੱਡੀ ਜਰਸੀ ਹੈ ਵੀਰੇ, ਛੋਟੀ ਨਹੀਂ।
ਅੱਗੇ ਵੀਰੇ ਚਾਰ ਨੰਬਰ ਤੇ ਕਿਹੜਾ ਸੂਆ ਵੀਰੇ?
ਹਾਂਜੀ ਵੀਰੇ। ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ ਬੈੜ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਹੈ ਇਹ?
ਇਹ ਲੈ ਜੂ ਪੰਦਰਾਂ ਦਿਨ ਵੀਰੇ ਜੀ।
ਪੰਦਰਾਂ ਦਿਨ ਲੈ ਜੂ। ਝੋਲ ਦੇਖੋ, ਝੋਲ ਬਹੁਤ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬੜੀ ਝੋਲ ਚਾਲ ਚੰਗੀ ਹੈ ਬੈੜ ਨੂੰ ਵੀਰੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੀ ਰਿਕਾਰਡ ਆ ਵੈਸੇ ਦੁੱਧ ਦਾ?
ਇਹਨੇ ਵੀਰੇ ਪਹਿਲੇ ਸੂਏ ਦਿੱਤਾ ਚੌਵੀ ਪੱਚੀ ਕਿਲੋ ਦੁੱਧ।
ਚੌਵੀ ਤੋਂ ਪੱਚੀ ਲੀਟਰ ਦੁੱਧ ਪਹਿਲੇ ਸੂਏ ਦਿੱਤਾ। ਪਲੀ ਵੀ ਦੇਖੋ, ਫੁੱਲ ਕੱਦ, ਚੌੜੀ ਚੂੜੀ ਬਹੁਤ ਆ, ਫੁੱਲ ਬਰੀਡ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਬਣੂ ਬਹੁਤ, ਤਿਆਰ ਬਹੁਤ, ਪੰਡ ਵਾਲਾ ਲੇਵਾ ਲੈ ਕੇ ਫੇਰ ਸੂ, ਕਿਉਂ ਬਰੀਕੀ ਦੱਸਦੀ ਆ।
ਦੁੱਧ ਦੇ ਦੂ ਵੀਰੇ ਤੀਹ ਕਿਲੋ ਤੋਂ ਬਾਹਰ ਐਤਕੀ ਇਹ।
ਠੀਕ ਆ, ਬਰੀਕੀ ਦੱਸਦੀ ਆ ਬੈੜ ਦੀ। ਫੇਸ ਦੇਖੋ, ਫੇਸ ਦੀ ਬਿਊਟੀ ਵੀ ਕਮਾਲ ਆ। ਬੈੜ ਜਿਹਾ ਅੰਗ ਆ ਬਈ, ਪਲੀ ਵੀ ਆ ਚੰਗੀ ਤੇ ਲਾਹੂ ਲੂਹੂ ਬਹੁਤ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ। ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ। ਕੀ ਮੁੱਲ ਆ ਵੀਰੇ ਕੱਚੀ ਕੱਚੀ ਦਾ?
ਇਹ ਦੇ ਦਾਂਗੇ ਅੱਸੀ ਹਜ਼ਾਰ ਦੀ ਬੈੜ ਵੀਰੇ।
ਅੱਸੀ ਹਜ਼ਾਰ ਦੀ। ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਮੌਕੇ ਤੇ ਵੀਰੇ।
ਅੱਸੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ ਬਾਈ, ਬਰੀਡ ਫੁੱਲ ਆ ਬੈੜ ਤੇ ਬਾਈ। ਅੱਗੇ ਵੀਰੇ ਤੋਕੜ ਗੱਭਣ ਆ ਗਈ ਪੰਜ ਨੰਬਰ ਤੇ।
ਇਹ ਤੋਕੜ ਗੱਭਣਾ ਵੀਰੇ।
ਕਿਹੜਾ ਸੂਆ ਵੀਰੇ ਵੈਸੇ?
ਇਹ ਵੀਰੇ ਦੂਜਾ ਸੂਆ ਸੂਈ ਵੀ, ਤੀਜੇ ਲਈ ਗੱਭਣਾ।
ਕਿੰਨੇ ਟਾਈਮ ਦੀ ਵੀਰੇ?
ਇਹ ਤਿੰਨ ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਹੈ ਵੀਰੇ?
ਹਾਂ, ਆਪਣੀ ਕਰਾਈ ਵੀ, ਅਗਲਾ ਕਰਾ ਕੇ ਲੈ ਕੇ ਜਾਵੇ ਵੀਰੇ।
ਠੀਕ ਆ ਬਈ। ਦੁੱਧ ਕਿੰਨਾ ਹੁਣ?
ਦੁੱਧ ਨੂੰ ਇਹਦੇ ਥੱਲੇ ਹੋਊਗਾ ਨੌ ਲੀਟਰ ਤੋਂ ਬਾਹਰ ਜੀ।
ਨੌ ਲੀਟਰ ਤੋਂ ਬਾਹਰ ਦੁੱਧ ਹਾਜ਼ਰ ਆ ਬਈ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ। ਤੇ ਦਿਖਾਉਂਦੇ ਆ ਨੇੜ ਤੋਂ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਤੇ। ਖੋਲੀ ਬਈ ਤੋਰੀ। ਫੁੱਲ ਕੱਦ ਦਾ, ਫੁੱਲ ਪਲੀ ਵੀ ਆ, ਬਰੀਡ ਚੰਗੀ ਆ, ਤੋਕੜ ਗੱਭਣ, ਚੈੱਕ ਪਾਸ, ਦੁੱਧ ਵੀ ਹੈਗਾ ਬਈ, ਖਰਚਾ ਆਪਣਾ ਆਰਾਮ ਨਾਲ ਚੱਕੂਗੀ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਫੇਸ ਚੰਗਾ, ਕੱਦ ਬਰੀਡ ਫੁੱਲ ਆ ਬਈ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਬਸ ਇਹ ਬਿਆਲੀ ਹਜ਼ਾਰ ਦੀ ਦੇਣੀ ਹੋਈ ਹੈ ਵੀਰੇ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਈ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਕੱਦ ਆ, ਚੌੜੀ ਚੂੜੀ ਚੰਗੀ ਆ, ਚੰਗੀ ਆ, ਪਲੀ ਵੀ ਆ, ਢਿੱਲਾਂ ਢੁੱਲਾਂ ਲੇਵੇ ਦੀਆਂ ਦੱਸਦੀਆਂ ਵੀ ਦੁੱਧ ਵਾਕਈ ਚੰਗਾ ਪਾ ਦੂਗੀ। ਹੁਣ ਵੀ ਨੌ ਲੀਟਰ ਦੁੱਧ ਬਾਈ ਨੇ ਦੱਸਿਆ ਵੀ ਤਿਆਰ ਹੈ ਚੋਣ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂੰਦੀ ਆ ਬਈ?
ਇਹ ਦੂਜਾ ਸੂਆ ਸੂੰਦੀ ਆ, ਸੂਈ ਜਾਂਦੀ ਆ, ਬੱਟ ਚ ਆ ਬੈਡ ਵੀਰੇ।
ਬਸ ਵੱਟ ਕਰੀ ਜਾਂਦੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ, ਹੋਰ ਅੱਧੇ ਘੰਟੇ ਦਾ ਹੀ ਕਰਮ ਵਾਲੀ ਨੇ ਆਰਾਮ ਨਾਲ ਸੂ ਪੈਣਾ। ਆਰਡਰ ਦੇਖੋ, ਤਿਆਰੀ ਚੈੱਕ ਕਰੋ, ਸੂੰਦੀ ਸੂੰਦੀ ਨੇ ਲੇਵਾ ਨਾ ਹੋਰ ਸੋਹਣਾ ਤਿਆਰ ਕਰ ਲੈਣਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜ ਮਿਲਿਆ ਪੂਰੇ ਗੈਪ ਤੇ ਆ। ਕਿੰਨਾ ਕੁ ਦੁੱਧ ਦੇ ਦੂ ਬਈ ਐਸਟੀਮੇਟ?
ਵੀਰੇ ਦੁੱਧ ਦੇ ਦੂ ਸਤਾਈ ਅਠਾਈ ਕਿਲੋ ਬੱਸੀ।
ਠੀਕ ਆ ਬਾਈ, ਸਤਾਈ ਅਠਾਈ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਹਾਂ, ਛੇ ਦੰਦ ਦਾ ਮੂੰਹ ਹਜੇ।
ਛੇ ਦੰਦ ਬੈੜ, ਫੁੱਲ ਕੱਦ, ਫੁੱਲ ਵਜਣ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਬਰੀਕੀ 'ਚ ਫੁੱਲ ਆ ਬਾਈ। ਚਮਕ ਬਹੁਤ ਆ ਬਾਈ, ਬਰੀਕ ਬਾਹਲੀ ਆ, ਦੁੱਧ ਵਾਲਾ ਪੀਸ ਆ ਬਾਈ ਦੀ ਗੱਲ ਸਹੀ ਹੈ। ਦੇਖੋ ਚਮਕ ਚੈੱਕ ਕਰੋ ਬੈੜ ਦੀ, ਤੇ ਤੋਰਾ ਤੇ ਲੰਮੀ ਲੰਬੀ ਫੁੱਲ ਹੈ ਕਰਮ ਵਾਲੀ। ਸੂਣ ਦੀਆਂ ਬਿਲਕੁਲ ਤਿਆਰੀਆਂ 'ਚ, ਹੋਰ ਅੱਧੇ ਘੰਟੇ ਦਾ ਹੀ ਕਰਮ ਵਾਲੀ ਨੇ ਆਰਾਮ ਨਾਲ ਸੂ ਪੈਣਾ ਬਾਈ। ਕੀ ਮੁੱਲ ਆ ਵੀਰੇ ਦਾ ਜਾਇਜ਼?
ਇਹ ਬੈੜ ਆਪਾਂ ਦੇ ਦਾਂਗੇ ਵੀਰੇ ਅਠਾਸੀ ਹਜ਼ਾਰ ਰੁਪਏ ਦੀ।
ਅਠਾਸੀ ਦੀ?
ਹਾਂ ਵੀਰੇ।
ਠੀਕ ਆ, ਅਠਾਸੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਪਲੀ ਵੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਨਗ ਸੀ ਭਰਾ ਕੋਲੇ ਛੇ, ਛੇ ਦੇ ਛੇ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।